ਇਹ ਮਾਮਲਾ ਵਾਕਈ ਇਨਸਾਨੀਅਤ ਨੂੰ ਸ਼ਰਮਸ਼ਾਰ ਕਰ ਦੇਣ ਵਾਲਾ ਹੈ, ਜਿੱਥੇ ਹਵਸ 'ਚ ਅੰਨੇ ਹੋਏ ਕਰੀਬ ਦੋ ਤੋਂ ਤਿੰਨ ਨੌਜਵਾਨਾਂ ਨੇ ਇਹ ਸਾਹਮਣੇ ਨਜ਼ਰ ਆ ਰਹੇ ਮਹਿਜ਼ ਚੌਦਾਂ ਸਾਲ ਦੇ ਬੱਚੇ ਦੇ ਨਾਲ ਕੁਕਰਮ ਕਰ ਦਿੱਤਾ। ਇਹ ਮਾਮਲਾ ਹਾਈ ਪ੍ਰੋਫਾਈਲ ਪਰਿਵਾਰ ਨਾਲ ਸੰਬੰਧਿਤ ਹੈ, ਜਿੱਥੇ ਚੌਦਾਂ ਸਾਲ ਦਾ ਬੱਚਾ ਆਪਣੇ ਘਰ ਦੀ ਛੱਤ ਤੇ ਪਤੰਗ ਲੁੱਟਦਾ ਹੋਇਆ ਦੂਜੇ ਘਰ 'ਚ ਚਲਾ ਗਿਆ, ਜਿੱਥੇ ਤਿੰਨ ਨੌਜਵਾਨ ਬੈਠੇ ਸਨ ਜੋ ਕੋਲ ਹੀ ਬਣੇ ਇੱਕ ਗੈਸਟ ਹਾਊਸ 'ਚ ਕੰਮ ਕਰਦੇ ਨੇ ਤੇ ਇਸ ਬੱਚੇ ਨੂੰ ਇਕੱਲੇ ਦੇਖ ਉਹਨਾਂ ਨੌਜਵਾਨਾਂ ਨੇ ਉਸ ਨੂੰ ਘੇਰ ਲਿਆ ਤੇ ਕੁਕਰਮ ਕੀਤਾ ਤੇ ਕਿਸੇ ਨੂੰ ਦੱਸਣ ਤੇ ਜਾਨ ਤੋਂ ਮਾਰਨ ਦੀ ਧਮਕੀ ਵੀ ਦੇ ਦਿੱਤੀ ਤੇ ਹੁਣ ਇਹ ਬੱਚਾ ਡਰਿਆ ਸਹਿਮਿਆ ਬਸ ਆਪਣੀ ਮਾਂ ਵੱਲ ਵੇਖ ਰਿਹਾ ਹੈ।
ਮੇਰੇ ਮੈਂ ਰਹਿੰਦੀ ਹਾਂ ਇੱਥੇ ਪ੍ਰਾਗਦਾਸ ਚੌਂਕ 'ਚ, amritsar 'ਚ, ਪ੍ਰਾਗਦਾਸ ਚੌਂਕ 'ਚ, ਤੇ ਸਾਡੇ ਗਲੀ ਦੇ ਵਿੱਚ ਗੈਸਟ ਹਾਊਸ ਹੈਗਾ, ਸ਼ਰਮਾ ਗੈਸਟ ਹਾਊਸ, ਤੇ ਉੱਥੇ ਹੁਣ ਮੁੰਡਾ ਕੰਮ ਕਰਦਾ, ਅਬੂ ਆ ਉਹਦਾ ਨਾਮ। ਉਹਨੇ ਮੇਰੇ ਮੁੰਡੇ ਦੇ ਨਾਲ ਕੁਕਰਮ ਕੀਤਾ ਤੇ ਪਹਿਲਾਂ ਵੀ ਉਹਨੇ ਦੋ ਮਹੀਨੇ ਪਹਿਲਾਂ ਕੀਤਾ ਤੇ ਹੁਣ ਉਸ ਤੋਂ ਬਾਅਦ ਸਿਮਰਨ ਗੈਸਟ ਹਾਊਸ ਦਾ ਵੀ ਮੁੰਡਾ ਹੈਗਾ ਤੇ ਉਹਨੇ ਵੀ ਉਹਦੇ ਨਾਲ ਕੁਕਰਮ ਕੀਤਾ। ਹੁਣ ਇਹਨੇ ਕੀਤਾ ਐ- ਐਤਵਾਰ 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 ਕੀਤਾ। ਤੇ ਮੇਰੇ ਪਹਿਲਾਂ ਤੇ ਮੇਰੇ ਮੁੰਡੇ ਨੇ ਮੈਨੂੰ ਦੱਸਿਆ ਨਹੀਂ, ਹੁਣ ਉਹਨੇ ਆਪਣੇ ਘਰ ਪਾਪਾ ਨੂੰ ਦੱਸਿਆ ਕਿ ਮੇਰੇ ਨਾਲ ਇਹ ਕੁਝ ਹੁੰਦਾ ਪਿਆ ਤੇ ਮੈਂ ਅੱਜ ਜੋ ਮੈਨੂੰ ਪਤਾ ਲੱਗਾ ਤੇ ਮੈਂ ਥਾਣੇ ਆਈ ਹਾਂ ਰਿਪੋਰਟ ਲਿਖਾਉਣ ਵਾਸਤੇ ਤੇ ਹਾਲੇ ਤੱਕ ਮੇਰੀ ਕੋਈ ਸੁਣਵਾਈ ਨਹੀਂ ਹੋਈ ਤੇ ਹਾਲੇ ਤੱਕ ਮੇਰੇ ਬੱਚੇ ਦਾ ਮੈਡੀਕਲ ਤੱਕ ਨਹੀਂ ਹੋਇਆ। ਤੇ ਮੇਰੇ ਬੱਚੇ ਨੂੰ ਉਹਨਾਂ ਮੁੰਡਿਆਂ ਨੇ ਕਿਹਾ ਸੀ, ਅਗਰ ਤੂੰ ਘਰ ਦੱਸੇਂਗਾ ਤੇ ਤੇਰੇ ਹਾਲਾਤ ਬਹੁਤ ਮਾੜੇ ਹੋਣਗੇ। ਮੇਰਾ ਬੱਚਾ ਬਾਰਾਂ ਸਾਲ ਦਾ ਬੱਚਾ, ਮੇਰਾ ਐਡਾ ਛੋਟਾ ਬੱਚਾ, ਉਹਦੇ ਨਾਲ ਕੁਕਰਮ ਕੀਤਾ।
ਕੀ ਨਾਮ ਜੀ ਬੱਚੇ ਦਾ ਜੀ?
ਕਨਿਸ਼, ਮੇਰੇ ਬੱਚੇ ਦਾ ਨਾਂ ਕਨਿਸ਼ ਹੈ, ਪੰਜਵੀਂ ਕਲਾਸ 'ਚ ਪੜ੍ਹਦਾ ਉਹ ਤੇ ਉਹਦੇ ਨਾਲ ਬੜਾ ਮਾੜਾ ਹੋਇਆ, ਕੁਕਰਮ ਕਰਦੇ ਰਹੇ ਉਹਦੇ ਨਾਲ। ਮੈਂ ਪਤਾ ਨਹੀਂ ਕਦੋਂ ਤੋਂ ਕਰਦੇ ਰਹੇ, ਮੈਨੂੰ ਤੇ ਹੁਣ ਪਤਾ ਲੱਗਾ ਤੇ ਮੈਂ ਆਈ ਆ, ਨਾਲ ਹੀ ਮੈਂ ਆ ਗਈ।
ਤੁਹਾਡਾ ਪਰਸੋਂ ਬੱਚਾ ਕਿ- ਕਿੱਥੇ ਗਿਆ ਜੀ ਜਦੋਂ?
ਮੇਰਾ ਬੱਚਾ ਸ਼ਰਮਾ ਗੈਸਟ ਹਾਊਸ ਤੇ ਗੁੱਡੀ ਫੜਨ ਗਿਆ ਤੇ ਉਹਨਾਂ ਅ, ਅ, ਮੁੰਡੇ ਅੰਮ੍ਰਿਤ ਅੰਮ੍ਰਿਤ ਨਾਂ ਦੇ ਅੰਮ੍ਰਿਤ ਨਾਂ ਦੇ ਮੁੰਡੇ ਨੇ ਫੜ ਲਿਆ ਉਹਨੂੰ ਤੇ ਉਹਦੇ ਨਾਲ ਗਲਤ ਕੰਮ ਕੀਤਾ ਉਹਨਾਂ ਨੇ ਉਹਨੇ।
ਉੱਥੇ ਇਸ ਘਟਨਾ ਦੇ ਬਾਅਦ ਪੁਲਿਸ ਨੇ ਮੁਲਜ਼ਮਾਂ ਨੂੰ ਕਾਬੂ ਕਰਕੇ ਬੱਚੇ ਦਾ ਮੈਡੀਕਲ ਕਰਵਾ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਸਾਡੇ ਬੀ ਡਿਵੀਜ਼ਨ ਏਰੀਆ ਦੇ ਵਿੱਚ ਕੱਲ ਇੱਕ ਧਿਆਨ ਦੇ ਵਿੱਚ ਆਈ, ਇੱਕ ਫੈਮਿਲੀ ਨੇ ਦੱਸਿਆ ਸੀਗਾ ਕਿ ਉਹਨਾਂ ਦੇ ਬਾਰਾਂ ਸਾਲ ਦਾ ਇੱਕ ਬੱਚਾ ਹੈ, ਜਿਹਦੇ ਨਾਲ ਇੱਕ ਗੈਸਟ ਹਾਊਸ ਦੇ ਵਿੱਚ ਕੰਮ ਕਰਦੇ ਦੋ ਵਿਅਕਤੀਆਂ ਨੇ, ਇੱਕ ਨੇ ਕੁਝ ਸਮਾਂ ਕੁਝ ਦਿਨ ਪਹਿਲਾਂ ਤੇ ਇੱਕ ਨੇ ਜਿਹੜਾ ਹੈਗਾ ਅਭਿਸ਼ੇਕ ਨਾਮ ਦਾ, ਉਹਨੇ ਕੱਲ ਜਿਹੜਾ ਉਹਦੇ ਨਾਲ ਗਲਤ ਗਲਤ ਹਰਕਤ ਕੀਤੀ। ਜਦੋਂ ਇਸ ਚੀਜ਼ ਦਾ ਉਹਨਾਂ ਦੇ ਪੇਰੈਂਟਸ ਦੇ ਧਿਆਨ ਚ ਆਇਆ, ਉਹਨਾਂ ਨੇ ਸਾਡੇ ਧਿਆਨ ਚ ਲਿਆਂਦਾ ਤੇ ਅਸੀਂ ਇਮੀਡੀਏਟਲੀ ਜਿਹੜੀ ਉੱਤੇ ਕਾਰਵਾਈ ਬਣਦੀ ਕਾਰਵਾਈ ਕੀਤੀ। ਉੱਤੇ ਇਹ 'ਚ ਦੋ ਦੋਸ਼ੀ ਨੇ, ਇੱਕ ਅਭਿਸ਼ੇਕ ਹੈ ਤੇ ਇੱਕ ਅਮਿਤਪਾਲ।
ਤੇ ਦੋਨਾਂ ਨੂੰ ਅਸੀਂ ਜਿਹੜਾ ਅ, ਦੋਸ਼ੀਆਂ ਦੀ ਗ੍ਰਿਫਤਾਰੀ ਪਾ ਕੇ ਤੇ ਬਾਕੀ ਕਾਰਵਾਈ ਅਮਲ ਚ ਲਿਆ ਲਿਆ।
ਸਰ, ਬੱਚੇ ਦੀ ਉਮਰ ਕਿੰਨੀ ਹੈ ਤੇ ਸਰ ਮੈਡੀਕਲ ਕਰਾਇਆ ਗਿਆ ਬੱਚੇ ਦਾ?
ਹਾਂ, ਬਾਰਾਂ ਸਾਲ ਦੀ ਇਹਦੀ ਉਮਰ ਹੈਗੀ ਹੈ ਤੇ ਮੈਡੀਕਲ ਕਰਵਾ ਕੇ ਸਾਰਾ ਕੁਝ ਕਾਰਵਾਈ ਕੀਤੀ ਜਾ ਰਹੀ ਹੈ।
ਬੜੀ ਸ਼ਰਮ ਦੀ ਗੱਲ ਹੈ ਕਿ ਅੱਜ ਸਾਡੇ ਸਮਾਜ 'ਚ ਅਜਿਹੇ ਲੋਕ ਵੀ ਨੇ ਜੋ ਆਪਣੀ ਹਵਸ 'ਚ ਅੰਨੇ ਹੋਏ ਛੋਟੇ-ਛੋਟੇ ਬੱਚਿਆਂ ਤੇ ਵੀ ਤਰਸ ਨਹੀਂ ਕਰਦੇ। ਖੈਰ, ਹੁਣ ਵੇਖਣ ਵਾਲੀ ਗੱਲ ਹੈ ਕਿ ਪੁਲਿਸ ਮੁਲਜ਼ਮਾਂ ਦੇ ਖਿਲਾਫ ਅੱਗੇ ਕੀ ਕਾਰਵਾਈ ਕਰਦੀ ਹੈ। amritsar ਤੋਂ ਦਲਿਤ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।